ਹਾਈ ਐਵਰੀਵਨ, ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਪੌਂਚੇ ਤੇ ਵਰਕ ਵਾਲੀ ਸਲਵਾਰ ਦੀ ਕਿੱਦਾਂ ਕਟਿੰਗ ਕਰੀਦੀ ਆ। ਵੀਡੀਓ ਨਾਲ ਅਖੀਰ ਤੱਕ ਬਣੇ ਰਹੋ। ਹਾਂਜੀ, ਪਹਿਲਾਂ ਆਪਾਂ ਪੌਂਚਾ ਲਾਹ ਲੈਣਾ ਹੈਗਾ। ਪੌਂਚੇ ਦੇ ਨਿਸ਼ਾਨ ਲਗਾ ਲਿੱਤੇ ਹੈਗੇ ਆ। ਆਪਾਂ 35 ਇੰਚ ਜਿਹੜੀ ਹੈਗੀ ਸਲਵਾਰ ਤਿਆਰ ਕਰਨੀ ਆ, ਤਾਂ ਉਹਦੇ ਹਿਸਾਬ ਨਾਲ ਆਪਾਂ ਜਿਹੜਾ ਹੈਗਾ ਪੌਂਚੇ ਨੂੰ 32 ਇੰਚ ਇਕੱਲਾ ਪੌਂਚੇ ਦੀ ਲੈਂਥ ਲਾਈ ਹੈਗੀ ਆ, ਤੇ ਚੌੜਾਈ ਜਿਹੜੀ ਹੈਗੀ ਉਹ ਆਪਾਂ 12 ਇੰਚ ਦੇ ਹਿਸਾਬ ਨਾਲ ਉਤਾਰੀ ਹੈਗੀ ਆ। ਤੇ ਆਪਾਂ ਇਹਨੂੰ ਕਟਿੰਗ ਕਰ ਦੇਣਾ ਹੈਗਾ। ਤਾਂ ਆਪਾਂ ਇਹਨੂੰ ਸਾਈਡ ਤੇ ਰੱਖ ਕੇ ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ, ਕੁੰਦਿਆਂ ਦੀ ਕਟਿੰਗ। ਕੱਪੜੇ ਨੂੰ ਦੂਹਰਾ ਵਿਛਾ ਲੈਣਾ ਹੈਗਾ। 32 ਇੰਚ ਜਿਹੜੀ ਹੈਗੀ ਆਪਾਂ ਪੌਂਚੇ ਦੀ ਲੰਬਾਈ ਲਾਹ ਲੈਣੀ ਹੈਗੀ ਆ, ਤੇ ਝੋਲੀ ਜਿਹੜੀ ਆਸਣ ਕੋਲੋਂ ਉਹ ਆਪਾਂ ਲਾਉਣੀ ਹੈਗੀ 10 ਇੰਚ। 10 ਇੰਚ ਤੇ ਨਿਸ਼ਾਨ ਲਗਾ ਲਿੱਤਾ ਆਪਾਂ।
ਤੇ ਆਪਾਂ ਇੱਕ ਪੱਲੇ ਦੇ ਨਿਸ਼ਾਨ ਲਗਾਏ ਹੈਗੇ ਆ। ਪਹਿਲਾਂ ਇਹਨੂੰ ਆਪਾਂ ਕਟਿੰਗ ਕਰ ਲਾਂਗੇ, ਫਿਰ ਆਪਾਂ ਇਸੇ ਪੱਲੇ ਨੂੰ ਦੂਜੇ ਪੱਲੇ ਤੇ ਰੱਖ ਕੇ ਕਟਿੰਗ ਕਰ ਲਵਾਂਗੇ। ਬਹੁਤ ਹੀ ਸੌਖਾ ਤਰੀਕਾ ਇਸ ਤਰ੍ਹਾਂ ਕਟਿੰਗ ਕਰਨ ਦਾ ਸਲਵਾਰ ਨੂੰ। ਇਸ ਤਰ੍ਹਾਂ ਪੌਂਚਾ ਰੱਖ ਲੈਣਾ ਹੈਗਾ ਆਪਾਂ ਦੂਜੀ ਸਾਈਡ ਵੀ, ਕੁੰਦਾ ਸੌਰੀ। ਤੇ ਇਹਦੀ ਵੀ ਆਪਾਂ ਕਟਿੰਗ ਕਰ ਦੇਣੀ ਆ। ਨਾਲ ਨਾਲ ਆਪਾਂ ਜਿਹੜੀ ਹੈਗੀ ਆ ਕੈਂਚੀ ਨਾਲ ਇਹਨੂੰ ਕਟਿੰਗ ਕਰ ਦੇਣਾ ਹੈਗਾ। ਵੀਡੀਓ ਨਾਲ ਅਖੀਰ ਤੱਕ ਬਣੇ ਰਹਿਣ ਦੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।